ਦਲਜੀਤ ਸਿੰਘ ਜੀ, ਦਾ New York Time, ਦਾ ਹਿੰਦੂ, ਦਾ ਹਿੰਦੁਸਤਾਨ ਟਾਈਮ, ਦੁਨੀਆ ਦੇ ਸਾਰੇ ਵੱਡੇ ਅਖਬਾਰਾਂ ਦੇ ਵਿੱਚ, ਨਿਊਜ਼ ਏਜੰਸੀਆਂ ਦੇ ਵਿੱਚ ਇੱਕ ਖਬਰ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਅਮਰੀਕਾ ਦੇ ਵਿੱਚ ਜੋ ਇੱਕ ਵਿਅਕਤੀ ਨੂੰ ਫੜਿਆ ਗਿਆ ਸੀ ਨਿਖਿਲ ਗੁਪਤਾ ਕਰਕੇ, ਉਹਨਾਂ ਦੇ ਉੱਤੇ ਦੋਸ਼ ਸਾਬਿਤ ਹੋ ਗਏ ਨੇ। ਯੂਕੇ ਦੇ ਵਿੱਚ ਜੋ ਐਕਟੀਵਿਟੀ ਉਹਨਾਂ ਨੇ ਕਰਨੀ ਸੀ, ਇਸ ਪਿੱਛੇ ਦੀ ਕੀ ਸੱਚਾਈ ਹੈ? ਕੀ ਕਹਿ ਲਓ ਕਿ ਹੁਣ ਅੱਗੇ ਦੀ ਕਾਰਵਾਈ ਹੋਵੇਗੀ, ਕੀ ਕੋਰਟ ਵਿੱਚੋਂ ਫੈਸਲਾ ਆਵੇਗਾ?
ਹਾਂਜੀ, ਬਿਲਕੁਲ ਬਿਲਕੁਲ। ਇਸ ਵੇਲੇ ਦੀ ਬਹੁਤ ਵੱਡੀ ਨਿਊਜ਼ ਹੈ ਜਿਹੜੀ ਪੂਰੀ ਦੁਨੀਆ ਦੇ ਵੱਡੇ ਮੀਡੀਆ ਅਦਾਰੇ ਜਿਹੜੇ ਨੇ ਉਹ ਕਵਰ ਕਰਕੇ ਤੇ ਇਹਨੂੰ ਬ੍ਰੇਕਿੰਗ ਨਿਊਜ਼ ਵਾਂਗੂ ਚਲਾ ਰਹੇ ਨੇ। ਸੋ ਨਿਖਿਲ ਗੁਪਤਾ, ਜਿਹਨੂੰ ਵੀਹ ਸੌ ਚੌਵੀ ਦੇ ਵਿੱਚ ਚੈੱਕ ਰਿਪਬਲਿਕ ਤੋਂ ਐਕਸਟ੍ਰਾਡਾਈਟ ਕਰਕੇ ਯੂਐਸ ਲਿਆਂਦਾ ਗਿਆ ਸੀ। ਸੋ ਇਹ ਇਹਦੇ ਉੱਤੇ ਦੋਸ਼ ਸੀ ਕਿ ਇਹਨੇ ਵੀਹ ਸੌ ਤੇਈ ਦੇ ਵਿੱਚ ਯੂਐਸ ਸਿਟੀਜ਼ਨ ਇੱਕ ਸਿੱਖ ਐਕਟਿਵਿਸਟ ਜਿਹੜੇ ਨੇ ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਸੀ। ਸੋ ਜਿਹਦੇ ਵਿੱਚ ਕੀ ਹੋਇਆ ਵੀ ਨਿਖਿਲ ਗੁਪਤਾ ਨੇ ਭੁਲੇਖੇ ਦੇ ਨਾਲ ਕਹਿ ਲਓ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਐਫ ਬੀ ਆਈ ਦੇ ਏਜੰਟਸ, ਜਿਹੜੇ ਅਮਰੀਕਨ ਖੁਫੀਆ ਏਜੰਸੀਆਂ ਦੇ ਏਜੰਟ ਸੀ, ਉਹਨਾਂ ਨੂੰ ਹੀ ਸੁਪਾਰੀ ਦੇ ਦਿੱਤੀ ਸੀ ਸਿੱਖ ਐਕਟਿਵਿਸਟਸ ਨੂੰ ਕਤਲ ਕਰਨ ਦੀ। ਪੰਦਰਾਂ ਹਜ਼ਾਰ ਡਾਲਰ ਜਿਹੜਾ ਹੈਗਾ ਉਹ ਫੜਾਉਂਦਿਆਂ ਦੀ ਵੀਡੀਓ ਫੋਟੋਜ਼ ਸਾਹਮਣੇ ਆਉਂਦੀਆਂ ਨੇ। ਮਤਲਬ ਕਿ ਗਲਤੀ ਦੇ ਨਾਲ ਇਹ ਜਿਹੜਾ ਸਾਰਾ ਕੇਸ ਹੈ ਮਰਡਰ ਕਰਨ ਦਾ, ਕਤਲ ਕਰਨ ਦਾ, ਉਹ ਯੂਐਸ ਦੀਆਂ ਏਜੰਸੀਆਂ ਦੇ ਬੰਦਿਆਂ ਨੂੰ ਹੀ ਸੌਂਪ ਦਿੱਤਾ ਨਿਖਿਲ ਗੁਪਤਾ ਨੇ। ਸੋ ਉਸ ਵੇਲੇ ਤੋਂ ਲੈ ਕੇ ਨਿਖਿਲ ਗੁਪਤਾ ਦੀ ਸਾਰੀ ਸਰਗਰਮੀ ਦੇ ਉੱਤੇ ਧਿਆਨ ਰੱਖ ਰਹੀਆਂ ਸੀ ਅਮਰੀਕੀ ਏਜੰਸੀਆਂ, ਤੇ ਨਿਖਿਲ ਗੁਪਤਾ ਜਦੋਂ ਭਾਰਤ ਤੋਂ ਚੈੱਕ ਰਿਪਬਲਿਕ ਆਉਂਦਾ ਤਾਂ ਉੱਥੇ ਇਹਨੂੰ ਫੜ ਲਿਆ ਜਾਂਦਾ ਯੂ ਐਸ ਏ ਦੇ ਕਹਿਣ ਦੇ ਉੱਤੇ, ਚੈੱਕ ਰਿਪਬਲਿਕ ਏਅਰਪੋਰਟ ਦੇ ਉੱਤੇ ਇਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਫਿਰ ਤਕਰੀਬਨ ਉੱਥੇ ਛੇ ਸੱਤ ਮਹੀਨੇ ਚੈੱਕ ਚੈੱਕ ਰਿਪਬਲਿਕ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਉੱਥੇ ਵੀ ਯੂਐਸ ਦੀਆਂ ਏਜੰਸੀਆਂ ਜਿਹੜੀਆਂ ਨੇ ਇਹਦੇ ਕੋਲੋਂ ਪੁੱਛਗਿੱਛ ਕਰਦੀਆਂ ਨੇ। ਫਿਰ ਉੱਥੇ ਪ੍ਰੋਸੈਸ ਕੰਪਲੀਟ ਕਰਕੇ ਜਿਹੜਾ ਐਕਸਟਰਾਡਾਈਟ ਦਾ ਹੁੰਦਾ, ਕਿਉਂਕਿ ਇਹਨਾਂ ਦੇ ਆਪਸੀ ਸਬੰਧ ਸੀਗੇ ਯੂਐਸ ਤੇ ਚੈੱਕ ਰਿਪਬਲਿਕ ਦੇ, ਉਸ ਟ੍ਰੀਟੀ ਦੇ ਅਧੀਨ ਨਿਖਿਲ ਗੁਪਤਾ ਨੂੰ ਯੂ ਐਸ ਏ ਲਿਆਂਦਾ ਜਾਂਦਾ। ਫਿਰ ਇਹਦੀਆਂ ਤਰੀਕਾਂ ਪੈਣੀਆਂ ਸ਼ੁਰੂ ਹੁੰਦੀਆਂ ਨੇ। ਸੋ ਤਰੀਕਾਂ ਪੈਂਦੀਆਂ ਰਹੀਆਂ ਤੇ ਪਹਿਲਾਂ ਜਿਹੜਾ ਨਿਖਿਲ ਗੁਪਤਾ ਹੈਗਾ ਉਹ ਗਿਲਟੀ ਨਹੀਂ ਹੋਇਆ। ਉਹ ਕਹਿੰਦਾ ਕਿ ਮੇਰੀ ਕੋਈ ਵੀ ਇਹਦੇ ਵਿੱਚ ਗਲਤੀ ਨਹੀਂ ਹੈ, ਮੈਂ ਇਹ ਦੋਸ਼ ਜਿਹੜੇ ਮੇਰੇ ਤੇ ਲੱਗੇ ਨੇ ਇਹਨਾਂ ਨੂੰ ਮੈਂ ਨਹੀਂ ਮੰਨਦਾ। ਸੋ ਕੰਟੀਨਿਊਸਲੀ ਤਰੀਕਾਂ ਪੈਣ ਤੋਂ ਬਾਅਦ ਫਿਰ ਕੀ ਹੁੰਦਾ ਵੀ ਦੋ ਤਿੰਨ ਵਾਰ ਨਿਖਿਲ ਗੁਪਤਾ ਇਹ ਡਿਮਾਂਡ ਕਰਦਾ ਕਿ ਮੇਰੇ ਵਕੀਲ ਜਿਹੜੇ ਨੇ ਉਹ ਬਦਲੇ ਜਾਣ। ਸੋ ਕਦੀ ਉਹ ਲੈਂਗੁਏਜ ਦਾ ਬੈਰੀਅਰ ਦੇ ਕਰਕੇ ਇਹ ਵਕੀਲ ਬਦਲਣ ਦੀ ਗੱਲ ਕਰਦਾ, ਕਦੀ ਉਹ ਕਹਿੰਦਾ ਕਿ ਮੈਨੂੰ ਮੇਰੇ ਵਕੀਲ ਜਿਹੜੇ ਨੇ ਉਹ ਚੰਗੇ ਤਰੀਕੇ ਦੇ ਨਾਲ ਸਮਝ ਨਹੀਂ ਸਕਦੇ ਜਾਂ ਸਮਝ ਨਹੀਂ ਸਕੇ, ਇਸ ਕਰਕੇ ਮੈਨੂੰ ਨਵੇਂ ਵਕੀਲ ਦਿੱਤੇ ਜਾਣ। ਸੋ ਇਹ ਸਾਰੀਆਂ ਕਾਰਵਾਈਆਂ ਤੋਂ ਲੱਗਦਾ ਸੀ ਕਿਤੇ ਨਾ ਕਿਤੇ ਕੇਸ ਨੂੰ ਡਿਲੇ ਕੀਤਾ ਜਾ ਰਿਹਾ ਹੈ। ਸੋ ਹੁਣ ਕੀ ਹੁੰਦਾ, ਹੁਣ ਤੁਹਾਨੂੰ ਜਿਹੜੀ ਇੱਕ ਇੰਟਰਸਟਿੰਗ ਗੱਲ ਜਿਹੜੀ ਹੈਗੀ ਉਹ ਮੈਂ ਦੱਸਦਾ ਕਿ ਇਹ ਜਿਹੜੀ ਤਰੀਕ ਅੱਜ ਪਈ ਹੈ, ਤੇਰਾਂ ਤਰੀਕ ਵਾਲੇ ਦਿਨ ਤੇਰਾਂ ਫਰਵਰੀ ਨੂੰ ਜਿਹੜੀ ਇਹ ਗੁਪਤਾ ਜਿਹੜਾ ਹੈਗਾ ਉਹ ਗਿਲਟੀ ਹੋਇਆ। ਇਹ ਜਿਹੜੀ ਤਰੀਕ ਹੈਗੀ ਉਹ ਮਾਰਚ ਦੀ ਸੀ। ਸੋ ਅਚਾਨਕ ਇੱਕ ਅਪਡੇਟ ਆਉਂਦੀ ਹੈ, ਸਿੱਖ ਅਦਾਰੇ ਜਿਹੜੇ ਨੇ ਇਹਨੂੰ ਚਲਾਉਂਦੇ ਨੇ, ਵੱਧ ਵੱਧ ਚੜ੍ਹ ਕੇ ਚਲਾਉਂਦੇ ਨੇ, ਤੇ ਜਿਹੜੇ ਸਿੱਖ ਸੰਗਤ ਹੈਗੀ ਯੂ ਐਸ ਏ ਦੇ ਵਿੱਚ ਉਹ ਵੱਧ ਚੜ੍ਹ ਕੇ ਜਿਹੜੇ ਕੋਰਟ ਦੇ ਅੱਗੇ ਅੱਜ ਪਹੁੰਚੇ। ਮਤਲਬ ਕਿ ਅਚਾਨਕ ਇਹ ਤਰੀਕ ਮਾਰਚ ਤੋਂ ਬਦਲ ਕੇ ਤੇਰਾਂ ਫਰਵਰੀ ਕਿਉਂ ਕਰ ਦਿੱਤੀ ਗਈ, ਇਹਦੇ ਪਿੱਛੇ ਕਈ ਸਵਾਲ ਨੇ। ਖੈਰ, ਇਹ ਜਿਹੜੀ ਤਰੀਕ ਹੈ ਅੱਜ ਭੁਗਤੀ ਗਈ ਹੈ। ਉਸ ਤੋਂ ਬਾਅਦ ਨਿਖਿਲ ਗੁਪਤਾ ਜਿਹੜਾ ਹੈਗਾ ਉਹ ਗਿਲਟੀ ਹੋ ਗਿਆ, ਉਹਦੇ ਉਹਦੇ ਉੱਤੇ ਦੋਸ਼ ਜਿਹੜੇ ਲੱਗੇ ਨੇ ਉਹ ਸਾਬਤ ਹੋ ਗਏ ਨੇ। ਜਿਹੜੀ ਕੋਰਟ ਦੇ ਵਿੱਚ ਨਿਊਯਾਰਕ ਦੀ ਮੈਨਹਟਨ ਜਿਹੜੀ ਕੋਰਟ ਹੈਗੀ ਆ, ਉੱਥੇ ਸਾਰੇ ਇਹ ਜਿਹੜੇ ਇਹਨਾਂ ਦੇ ਆਪਣੇ ਕਹਿ ਲਓ ਵੀ ਦੋਸ਼ ਸਾਬਤ ਹੋਏ ਆ। ਹੁਣ ਇਹਦੇ ਵਿੱਚ ਕੀ ਕੀ ਹੋਇਆ ਜੀ? ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਮਰਡਰ ਫॉर ਹਾਇਰ, ਇੱਕ ਜਿਹੜਾ ਇਹਨੂੰ ਜਿਹੜੀ ਬਣਦਾ ਇਹਦਾ ਦੋਸ਼ ਹੈਗਾ। ਫਿਰ ਹੈਗਾ conspiracy to commit murder for hire, ਇਹ ਦੂਜਾ ਹੋ ਗਿਆ। ਤੀਜਾ ਹੋ ਗਿਆ ਜੀ ਮਨੀ ਲਾਂਡਰਿੰਗ। ਇਹ ਤਿੰਨ ਕੇਸ ਨੇ। ਤੇ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਇੱਕ ਐਸਟੀਮੇਟ ਲਾਇਆ ਜਾ ਰਿਹਾ, ਵੈਸੇ ਤਾਂ ਨਿਖਿਲ ਗੁਪਤਾ ਨੂੰ ਜਿਹੜੀ ਸਜ਼ਾ ਸੁਣਾਈ ਜਾਣੀ ਹੈ ਨਾ, ਉਹ ਛੱਬੀ ਮਈ ਵਾਲੇ ਦਿਨ ਸੁਣਾਈ ਜਾਊਗੀ। ਛੱਬੀ ਮਈ ਵਾਲੇ ਦਿਨ ਵੀਹ ਸੌ ਛੱਬੀ ਨੂੰ ਇਹ ਸੁਣਾਈ ਜਾਊਗੀ। ਜੇ ਸ਼ਾਇਦ ਮੈਂ ਤਰੀਕ ਗਲਤ ਦੱਸ ਰਿਹਾ ਹੋਵਾਂ, ਮੈਂ ਠੀਕ ਕਰ ਦਿਆਂਗਾ। ਪਰ ਇਹਦੇ ਵਿੱਚ ਸਜ਼ਾ ਜਿਹੜੀ ਹੈਗੀ ਹੈ, ਜਿਹੜਾ ਯੂ ਐਸ ਦਾ ਆਪਣੇ ਸਿਸਟਮ ਹੈਗਾ, ਉਹਨਾਂ ਦਾ ਕਾਨੂੰਨ ਹੈਗਾ, ਉਹਦੇ ਮੁਤਾਬਕ ਜਿਹੜੀ ਮਰਡਰ ਫॉर ਹਾਇਰ ਹੁੰਦੀ ਹੈ ਨਾ, ਉਹਦੀ ਦਸ ਸਾਲ ਦੀ ਸਜ਼ਾ ਹੁੰਦੀ ਹੈ। ਸੋ ਦਸ ਸਾਲ ਦੀ ਸਜ਼ਾ ਇੱਕ ਤਾਂ ਉਹ ਹੋ ਗਈ, ਉਹਦੇ ਨਾਲ ਕੀ ਹੁੰਦਾ ਹੈ, ਢਾਈ ਲੱਖ ਡਾਲਰ ਜਿਹੜਾ ਹੈਗਾ ਜੀ ਇਹਦੇ ਵਿੱਚ ਜੁਰਮਾਨਾ ਹੁੰਦਾ ਹੁੰਦਾ। ਇੱਕ ਦਸ ਸਾਲ ਦੀ ਸਜ਼ਾ ਮਰਡਰ ਫॉर ਹਾਇਰ ਲਈ ਤੇ ਢਾਈ ਲੱਖ ਡਾਲਰ ਜੁਰਮਾਨਾ ਹੋ ਗਿਆ, ਇਹ ਹੋ ਗਈ। ਫਿਰ ਕਨਸਪੀਰੇਸੀ ਤੇ ਮਰਡਰ ਫॉर ਹਾਇਰ, ਇਹ ਦੂਜਾ ਦੋਸ਼ ਹੈ ਜਿਹੜਾ, ਇਹਦੇ ਵਿੱਚ ਦਸ ਸਾਲ ਦੀ ਹੋਰ ਸਜ਼ਾ ਤੇ ਢਾਈ ਲੱਖ ਪਾਉਂਡ ਡਾਲਰ ਜਿਹੜਾ ਹੈਗਾ ਹੋਰ ਜੁਰਮਾਨਾ। ਫਿਰ ਤੀਸਰਾ ਹੈਗਾ ਜੀ ਮਨੀ ਲਾਂਡਰਿੰਗ ਦਾ ਜਿਹੜਾ ਪਾਇਆ ਗਿਆ ਇਹਨਾਂ ਦੇ ਕੋਲ, ਇਹਦੇ ਵਿੱਚ ਵੀਹ ਸਾਲ ਦੀ ਕੈਦ ਹੁੰਦੀ ਹੈ ਤੇ ਪੰਜ ਲੱਖ ਡਾਲਰ ਜਿਹੜਾ ਹੈਗਾ ਜੁਰਮਾਨਾ ਹੁੰਦਾ। ਸੋ ਇਹਦੇ ਹਿਸਾਬ ਦੇ ਨਾਲ ਵੇਖਿਆ ਜਾਵੇ ਤਾਂ ਇਸ ਵੇਲੇ ਗਰੋਕ ਦੇ ਉੱਤੇ ਵੀ ਤੁਸੀਂ ਸਰਚ ਕਰਕੇ ਵੇਖ ਲਓ ਤੇ ਜਾਂ ਜਿਹੜੇ ਤੁਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਰਹੇ ਹੋ, ਮੀਡੀਆ ਅਦਾਰਿਆਂ ਦੀ, ਉਹਦੇ ਉੱਤੇ ਵੀ ਇਹੀ ਚੀਜ਼ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਕਿ ਤਕਰੀਬਨ ਵੱਧ ਤੋਂ ਵੱਧ ਕਹਿੰਦੇ ਆ ਵੀ ਚਾਲੀ ਸਾਲ ਦੀ ਸਜ਼ਾ ਜਿਹੜੀ ਹੈਗੀ ਹੈ ਨਿਖਿਲ ਗੁਪਤਾ ਨੂੰ ਇਹ ਸਾਰੇ ਕਾਸੇ ਵਿੱਚ ਹੋ ਸਕਦੀ ਹੈ ਤੇ ਦਸ ਲੱਖ ਡਾਲਰ ਜਿਹੜਾ ਜੁਰਮਾਨਾ ਹੈਗਾ ਉਹ ਹੋ ਸਕਦਾ। ਸੋ ਮੈਂ ਤਰੀਕ ਸਹੀ ਕਰ ਦਵਾਂ ਜੀ, ਪੰਦਰਾਂ ਮਈ ਹੈ, ਛੱਬੀ ਮਈ ਨਹੀਂ ਹੈ। ਪੰਦਰਾਂ ਮਈ ਵੀਹ ਸੌ ਛੱਬੀ ਨੂੰ ਨਿਖਿਲ ਗੁਪਤਾ ਨੂੰ ਨਿਊਯਾਰਕ ਦੀ ਮੈਨਹੈਟਨ ਜਿਹੜੀ ਕੋਰਟ ਹੈ ਉੱਥੇ ਸਜ਼ਾ ਸੁਣਾ ਦਿੱਤੀ ਜਾਣੀ ਹੈ। ਤੇ ਇਸ ਦਿਨ ਮੈਨੂੰ ਲੱਗਦਾ ਵੀ ਦੁਨੀਆ ਭਰ ਦੇ ਵਿੱਚ ਵਸਦੇ ਉਹ ਲੋਕ ਜਿਹੜੇ ਇਹ ਦੇਖ ਰਹੇ ਸੀ ਇੱਕ ਸਿੱਖ ਐਕਟਿਵਿਸਟ ਨੂੰ ਕਤਲ ਕਰਨ ਦਾ ਪਲਾਟ ਸੀ। ਤੇ ਇਹਦੇ ਨਾਲ ਹੀ ਲਿੰਕ ਮੈਂ ਕਰਦਾ ਜਾਵਾਂ ਕਿ ਇਹ ਵੀ ਜਿਹੜੀ ਗੱਲ ਹੈ ਉਹ ਸਾਹਮਣੇ ਆ ਰਹੀ ਹੈ ਕਿ ਕੋਰਟ ਨੇ ਜਾਂ ਅਖਬਾਰਾਂ ਦੇ ਵਿੱਚ ਬਲੂਮਬਰਗੀਆਂ ਨੇ ਇਹ ਬਲੂਮਬਰਗ ਵਰਗੀਆਂ ਅਖਬਾਰਾਂ ਨੇ ਇਹ ਵੀ ਜਿਹੜੀ ਗੱਲ ਨਾਲ ਛਾਪੀ ਹੈ ਕਿ ਵੀਹ ਸੌ ਤੇਈ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਦੇ ਵਿੱਚ ਵੀ ਜਿਹੜਾ ਹੈ ਗੁਪਤੇ ਦੀ ਇਨਵੋਲਵਮੈਂਟ ਸੀਗੀ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਹੁਣ ਤਾਂ ਜਿੱਦਾਂ ਤੁਹਾਨੂੰ ਯਾਦ ਹੋਣਾ ਕਿ ਜਦੋਂ ਰਾਮ ਰਹੀਮ ਨੂੰ ਇੱਕ ਜਿਹੜਾ ਹੈਗਾ ਰੇਪ ਕੇਸ ਦੇ ਵਿੱਚ ਸਜ਼ਾ ਦਿੱਤੀ ਗਈ ਸੀ, ਸੋ ਉਸ ਤੋਂ ਬਾਅਦ ਕੀ ਹੁੰਦਾ ਵੀ ਸਾਲ ਬਾਅਦ ਛਤਰਪਤੀ ਕਤਲ ਮਾਮਲੇ ਦੇ ਵਿੱਚ ਹੋਰ ਵੀਹ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਸੋ ਮੈਨੂੰ ਲੱਗਦਾ ਵੀ ਇਹ ਜਿਹੜਾ ਕੇਸ ਹੈਗਾ ਇਹਦੇ ਵਿੱਚ ਚਾਲੀ ਸਾਲ ਦੀ ਸਜ਼ਾ ਜਿਹੜੀ ਹੈ ਗੁਪਤੇ ਨੂੰ ਸੁਣਾ ਦਿੱਤੀ ਜਾਣੀ ਹੈ। ਪਲਾਟ ਜਿਹੜਾ ਫੇਲਡ ਪਲਾਟ ਸੀਗਾ ਉਹਦੇ ਲਈ ਮਨੀ ਲਾਂਡਰਿੰਗ ਵਗੈਰਾ ਵਗੈਰਾ ਸਾਰਾ ਕੁਝ ਪਾ ਕੇ ਤੇ ਜੇਲ੍ਹ ਦੇ ਵਿੱਚ ਰਹਿੰਦਿਆਂ ਗੁਪਤੇ ਦੇ ਉੱਤੇ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲਾ ਜਿਹੜਾ ਹੈਗਾ ਉਹਦੇ ਵੀ ਜਿਹੜਾ ਹੈ ਕੇਸ ਅੱਗੋਂ ਚੱਲ ਸਕਦਾ ਤੇ ਉਹਦੀ ਸਜ਼ਾ ਮੈਨੂੰ ਲੱਗਦਾ ਵੀ ਐਕਸਟਰਾ ਉਹ ਬਾਅਦ ਵਿੱਚ ਐਡ ਕੀਤੀ ਜਾਊਗੀ ਜਾਂ ਫਿਰ ਨਾਲੋਂ ਨਾਲ ਚੱਲੂਗੀ। ਸੋ ਇਹ ਜਿਹੜੀ ਸਾਰੀ ਘਟਨਾ ਇਸ ਵੇਲੇ ਯੂਕੇ, ਮਾਫ ਕਰਨਾ, ਜਿਹੜਾ ਯੂ ਐਸ ਏ ਹੈ ਤੇ ਕੈਨੇਡਾ ਦੇ ਵਿੱਚ ਇਸ ਵੇਲੇ ਬ੍ਰੇਕਿੰਗ ਨਿਊਜ਼ ਬਣੀ ਹੋਈ ਹੈ। ਉੱਥੋਂ ਦੇ ਸਿੱਖ ਜਿਹੜੇ ਨੇ ਕੋਰਟ ਦੇ ਅੱਗੇ ਅੱਜ ਸਾਰਾ ਦਿਨ ਇਕੱਠੇ ਰਹੇ ਆ ਤੇ ਜਿਨ੍ਹਾਂ ਨੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪਾ ਪਾ ਕੇ ਜਾਂ ਪੋਸਟਾਂ ਪਾ ਕੇ ਫਲੱਡ ਲਿਆਂਦਾ ਹੋਇਆ। ਸੋ ਭਾਰਤ ਦੇ ਮੀਡੀਆ ਵੱਲੋਂ ਵੀ ਇਹ ਜਿਹੜੀ ਖਬਰ ਹੈ ਵੱਡੇ ਪੱਧਰ ਦੇ ਉੱਤੇ ਚਲਾਈ ਜਾ ਰਹੀ ਹੈ ਕਿ ਇੱਕ ਸਿੱਖ ਐਕਟਿਵਿਸਟ ਜੋ ਯੂ ਐਸ ਤੇ ਕੈਨੇਡੀਅਨ ਸਿਟੀਜ਼ਨ ਹੈ, ਉਹਦਾ ਜਿਹੜਾ ਇੱਕ ਕਤਲ ਦਾ ਪਲਾਟ ਬਣਾਇਆ ਗਿਆ ਸੀਗਾ, ਜਿਹਦੇ ਵਿੱਚ ਨਿਖਿਲ ਗੁਪਤਾ ਫੇਲ ਰਿਹਾ ਕਿਉਂਕਿ ਉਹਨੇ ਯੂ ਐਸ ਦੀਆਂ ਏਜੰਸੀਆਂ ਨੂੰ ਹੀ ਸੁਪਾਰੀ ਦੇ ਦਿੱਤੀ ਸੀ। ਸੋ ਉਹਦੇ ਕਰਕੇ ਅੱਜ ਦੋਸ਼ੀ ਸਾਬਤ ਹੋ ਗਿਆ ਨਿਖਿਲ ਗੁਪਤਾ ਤੇ ਸੋਲਾਂ ਮਈ ਨੂੰ ਜਿਹੜੀ ਹੈ ਉਹਨੂੰ ਸਜ਼ਾ, ਪੰਦਰਾਂ ਮਈ ਨੂੰ ਜਿਹੜੀ ਸਜ਼ਾ ਹੈਗੀ ਆ ਉਹਨੂੰ ਸੁਣਾ ਦਿੱਤੀ ਜਾਣੀ ਹੈ ਜੀ। ਇਹ ਸਭ ਤੋਂ ਵੱਡੀ ਨਿਊਜ਼ ਹੈ ਇਸ ਵੇਲੇ ਜੀ।
ਹਾਂਜੀ ਬਿਲਕੁਲ ਜੀਤ ਸਿੰਘ ਜੀ, ਕਾਫੀ ਵੱਡੀ ਨਿਊਜ਼ ਹੈ ਇਹ। ਦੁਨੀਆ ਭਰ ਦੇ ਮੀਡੀਆ ਚੈਨਲਾਂ ਵੱਲੋਂ ਇਸ ਖਬਰ ਨੂੰ ਚਲਾਇਆ ਜਾ ਰਿਹਾ। ਤੁਸੀਂ ਇਸ ਦੇ ਉੱਤੇ ਅਪਡੇਟ ਦਿੱਤੀ ਹੈ। ਜਿੱਦਾਂ ਕਿ ਹੋਰ ਵੱਡੀ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਦੁਬਾਰਾ ਸੰਪਰਕ ਕਰਾਂਗੇ। ਧੰਨਵਾਦ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।